ਲਓ ਵੀ ਦੋਸਤੋ, ਇਹ ਹੈ ਸਰਹੰਦ ਵਿੱਚ ਮੁਗਲ ਬਾਦਸ਼ਾਹ ਜਹਾਂਗੀਰ ਦੁਆਰਾ ਬਾਦਸ਼ਾਹੀ ਸੜਕ ਅਰਥਾਤ ਪੁਰਾਣੀ ਗ੍ਰਾਂਟ ਟਰੰਕ ਰੋਡ ਤੇ ਬਣਾਇਆ ਗਿਆ ਆਖਰੀ ਬਰਕਰਾਰ ਪੁਲ। ਜੀਟੀ ਰੋਡ ਹੁਣ ਇਸ ਮਾਰਗ ਤੋਂ ਤਕਰੀਬਨ ਦੋ ਕਿਲੋਮੀਟਰ ਦੇ ਫਾਸਲੇ ਤੇ ਹੈ। ਭਾਰਤੀ ਪੰਜਾਬ ਵਿੱਚ ਲਾਹੌਰ ਤੋਂ ਸਰਹੰਦ ਰਾਹੀਂ ਦਿੱਲੀ ਜਾਣ ਵਾਲੇ ਰਸਤੇ ਤੇ ਤਿੰਨ ਅਜਿਹੇ ਪੁਲ ਸਨ, ਜਿਨ੍ਹਾਂ ਵਿੱਚੋਂ ਇੱਕ ਇਹ ਅਜੇ ਤੱਕ ਬਿਹਤਰੀਨ ਤਰੀਕੇ ਨਾਲ ਵਰਤੋਂ ਵਿੱਚ ਹੈ। ਬਾਕੀ ਦੋ ਪੁਲਾਂ ਵਿੱਚੋਂ ਇੱਕ ਸੁਲਤਾਨਪੁਰ ਲੋਧੀ ਵਿਖੇ ਤੇ ਦੂਜਾ ਜਲੰਧਰ ਜ਼ਿਲ੍ਹੇ ਦੇ ਪਿੰਡ ਮੱਲੀਆਂ ਨੇੜੇ ਦੇਖਿਆ ਜਾ ਸਕਦਾ ਹੈ। ਉਂਝ ਹੁਣ ਉਹਨਾਂ ਦੇ ਸਿਰਫ ਖੰਡਰ ਹੀ ਬਚੇ ਨੇ। ਸਰਹੰਦ ਦੇ ਇਸ ਪੁਲ ਨੂੰ ਫਰਵਰੀ ਦੋ ਹਜ਼ਾਰ ਸੋਲਾਂ ਵਿੱਚ ਰਾਜ ਸਰਕਾਰ ਦੁਆਰਾ ਇੱਕ ਸੁਰੱਖਿਅਤ ਸਥਾਨ ਘੋਸ਼ਿਤ ਕਰ ਦਿੱਤਾ ਗਿਆ ਸੀ। ਇਹ ਪੁਲ ਹੰਸਲਾ ਨਦੀ ਤੇ ਬਣਾਇਆ ਗਿਆ ਸੀ, ਜੋ ਹੁਣ ਅਲੋਪ ਹੈ ਤੇ ਪਾਣੀ ਦੇ ਉਸ ਵਹਾਅ ਨੂੰ ਹੁਣ ਸਰਹੰਦ ਚੋਅ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ। ਮੁਗਲ ਬਾਦਸ਼ਾਹ ਜਹਾਂਗੀਰ ਨੇ ਸੋਲਾਂ ਸੌ ਪੰਜ ਤੋਂ ਸੋਲਾਂ ਸੌ ਸਤਾਈ ਵਿਚਕਾਰ ਆਪਣੀ ਮੌਤ ਤੱਕ ਭਾਰਤ ਤੇ ਰਾਜ ਕੀਤਾ ਸੀ। ਤਿੰਨ ਵੱਖ-ਵੱਖ ਸ਼ਾਖਾਵਾਂ ਵਿੱਚ ਬਣੇ ਇਸ ਤਿਹੱਤਰ ਪੁਆਇੰਟ ਅੱਠ ਮੀਟਰ ਲੰਬੇ ਇਸ ਪੁਲ ਦਾ ਕੁੱਲ ਫੈਲਾਅ ਅੱਠ ਕਨਾਲ ਤੇ ਪੰਦਰਾਂ ਮਰਲੇ ਹੈ। ਉਸ ਸਮੇਂ ਬਾਦਸ਼ਾਹ ਜਹਾਂਗੀਰ ਆਮ ਖਾਸ ਬਾਗ ਵਿੱਚ ਠਹਿਰਿਆ ਕਰਦਾ ਸੀ। ਉਹ ਇਸ ਪੁਲ ਦੇ ਪਾਰ ਰੋਜ਼ਾ ਸ਼ਰੀਫ ਨੂੰ ਨਿਯਮਿਤ ਤੌਰ ਤੇ ਜਾਇਆ ਕਰਦਾ ਸੀ, ਜੋ ਸੂਫੀ ਸੰਪਰਦਾ ਦਾ ਇੱਕ ਪ੍ਰਸਿੱਧ ਸਥਾਨ ਹੈ। ਇਹ ਪੁਲ ਉਸ ਦੀ ਯਾਤਰਾ ਦੀ ਸਹੂਲਤ ਲਈ ਬਣਾਇਆ ਗਿਆ ਸੀ। ਇਸ ਪੁਲ ਦੀ ਮਜ਼ਬੂਤੀ ਦਾ ਅੰਦਾਜ਼ਾ ਇਸ ਗੱਲ ਤੋਂ ਹੀ ਲਾਇਆ ਜਾ ਸਕਦਾ ਹੈ ਕਿ ਹਰ ਰੋਜ਼ ਹਜ਼ਾਰਾਂ ਟਨ ਦਾ ਇਹ ਭਾਰ ਝੱਲਦਾ ਹੈ ਤੇ ਇਹ ਸਦੀਆਂ ਪੁਰਾਣਾ ਪੁਲ ਅੱਜ ਦੇ ਭਾਰ ਨਾਲੋਂ ਤਿੰਨ ਗੁਣਾ ਵਧੇਰੇ ਭਾਰ ਚੁੱਕ ਸਕਦਾ ਹੈ। ਹੁਣ ਇਸ ਪੁਲ ਤੇ ਬਣੀ ਸੜਕ ਲੋਕ ਨਿਰਮਾਣ ਵਿਭਾਗ ਦੇ ਅਧਿਕਾਰ ਖੇਤਰ ਵਿੱਚ ਹੈ ਅਤੇ ਸਰਹੰਦ ਚੋਅ ਸਿੰਚਾਈ ਵਿਭਾਗ ਦੇ ਅਧੀਨ ਆਉਂਦਾ ਹੈ ਅਤੇ ਪੁਲ ਦੀ ਮਲਕੀਅਤ ਰਾਜ ਸਰਕਾਰ ਕੋਲ ਹੈ। ਇਸ ਦੀ ਸਾਂਭ ਸੰਭਾਲ ਲਈ ਪੰਜਾਬ ਦਾ ਸੈਰ ਸਪਾਟਾ ਅਤੇ ਸੱਭਿਆਚਾਰਕ ਵਿਭਾਗ ਅੱਗੇ ਆਇਆ ਤੇ ਉਸਨੇ ਹੀ ਇਸ ਨੂੰ ਇੱਕ ਸੁਰੱਖਿਅਤ ਸਥਾਨ ਘੋਸ਼ਿਤ ਕੀਤਾ। ਇਹ ਪੁਲ ਛੋਟੀਆਂ ਇੱਟਾਂ ਦਾ ਬਣਿਆ ਹੋਇਆ ਹੈ। ਸਾਰੀ ਚਿਣਾਈ ਚੂਨੇ ਨਾਲ ਕੀਤੀ ਹੋਈ ਹੈ। ਪੁਲ ਤੋਂ ਹੇਠਾਂ ਉਤਰਨ ਲਈ ਪੌੜੀਆਂ ਬਣੀਆਂ ਹੋਈਆਂ ਨੇ, ਜੋ ਵਿਚਕਾਰ ਪੁਲ ਦੇ ਦੋਵੇਂ ਪਾਸੇ ਦੋ ਦੋ ਪੌੜੀਆਂ ਦੇ ਰੂਪ ਵਿੱਚ ਦੇਖੀਆਂ ਜਾ ਸਕਦੀਆਂ ਨੇ। ਜੇਕਰ ਸਰਹੰਦ ਮੰਡੀ ਤੋਂ ਆਮ ਖਾਸ ਬਾਗ ਦੇ ਸਾਹਮਣਿਓਂ ਆਈਏ ਤਾਂ ਬਾਬਾ ਬੰਦਾ ਸਿੰਘ ਬਹਾਦਰ ਚੌਕ ਵਿੱਚ ਪਹਿਲਾਂ ਪਾਣੀ ਦੇ ਵਹਾਅ ਲਈ ਰਾਹ ਦੇਖਿਆ ਜਾ ਸਕਦਾ ਸੀ, ਜੋ ਹੁਣ ਅਲੋਪ ਹੈ। ਅੱਗੇ ਵੱਲ ਵਧੀਏ ਤਾਂ ਪਹਿਲਾਂ ਤਿੰਨ ਦਰਾਂ ਵਾਲਾ ਪੁਲ ਨਜ਼ਰ ਆਉਂਦਾ ਹੈ, ਜੋ ਅੱਜ ਵੀ ਬਿਹਤਰ ਹਾਲਤ ਵਿੱਚ ਹੈ। ਜਾਪਦਾ ਹੈ ਕਿ ਇਸ ਪਾਸੇ ਦਾ ਵਹਾਅ ਆਮ ਖਾਸ ਬਾਗ ਵੱਲ ਸੀ। ਉਸ ਤੋਂ ਅੱਗੇ ਮਿੰਨੀ ਸੈਕਟਰੀਏਟ ਵੱਲ ਵਧੀਏ ਤਾਂ ਨਦੀ ਦਾ ਮੁੱਖ ਪੁਲ ਆਉਂਦਾ ਹੈ, ਜਿਸ ਹੇਠੋਂ ਹੁਣ ਸਰਹੰਦ ਚੋਅ ਵਹਿੰਦਾ ਹੈ। ਇਹ ਚੋਅ ਇੱਥੋਂ ਸੁਨਾਮ ਵੱਲ ਲੰਘਦਾ ਹੋਇਆ ਮਾਨਸਾ ਜ਼ਿਲ੍ਹੇ 'ਚ ਪ੍ਰਵੇਸ਼ ਕਰ ਜਾਂਦਾ ਹੈ ਅਤੇ ਫਰੀਦਕੇ ਲਾਗੇ ਇੱਕ ਹੋਰ ਜਲਧਾਰਾ ਨਾਲ ਮਿਲ ਜਾਂਦਾ ਹੈ। ਪੁਲ ਦੇ ਹੇਠੋਂ ਲੰਘਣ ਤੋਂ ਪਹਿਲਾਂ ਇਸ ਦੇ ਚੌੜੇ ਰਾਹ 'ਤੇ ਇਮਾਰਤਾਂ ਉਸਰੀਆਂ ਦਿਖਾਈ ਦਿੰਦੀਆਂ ਨੇ ਅਤੇ ਪੁਲ ਦੇ ਹੇਠੋਂ ਲੰਘਦਿਆਂ ਹੀ ਇਸ ਦੇ ਕੰਢੇ ਪੱਕੇ ਦਿਖਾਈ ਦਿੰਦੇ ਹਨ, ਜਿਸ ਦੇ ਇੱਕ ਪਾਸੇ ਲੋਕਾਂ ਲਈ ਸੈਰਗਾਹ ਬਣਾ ਦਿੱਤੀ ਗਈ ਹੈ। ਇੱਥੇ ਹੀ ਦੋਵੇਂ ਪਾਸੇ ਪੌੜੀਆਂ ਦਿਖਾਈ ਦਿੰਦੀਆਂ ਨੇ। ਇਸ ਤੋਂ ਅੱਗੇ ਦੋ ਇਤਿਹਾਸਕ ਗੁਰਦੁਆਰੇ ਦਿਖਾਈ ਦਿੰਦੇ ਨੇ।
ਉਹਨਾਂ ਤੋਂ ਅੱਗੇ ਇੱਕ ਹੋਰ, ਭਾਵ ਤੀਜੇ ਪੁਲ ਦੇ ਚਾਰ ਦਰ ਦਿਖਾਈ ਦਿੰਦੇ ਨੇ, ਕਰੀਬ ਪੱਛਮ ਵਾਲੇ ਪਾਸੇ। ਇਹ ਪਾਣੀ ਕਿੱਧਰ ਵਹਿੰਦਾ ਹੋਵੇਗਾ, ਉਹ ਇਮਾਰਤਾਂ ਦਾ ਜੰਗਲ ਉੱਗ ਆਉਣ ਕਾਰਨ ਸਪਸ਼ਟ ਨਹੀਂ ਹੈ। ਇਸ ਪੁਲ ਦੇ ਅਗਲੇ ਕਿਨਾਰੇ ਤੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਸੁਸ਼ੋਭਿਤ ਹੈ। ਇਹ ਉਹੀ ਸਥਾਨ ਹੈ ਜਿੱਥੇ ਇਸ ਪੁਲ ਤੇ ਚੜ੍ਹਨ ਤੋਂ ਪਹਿਲਾਂ ਲਾਹੌਰ ਤੋਂ ਦਿੱਲੀ ਲਿਜਾਏ ਜਾ ਰਹੇ ਸਿੱਖਾਂ ਦੇ ਸਿਰਾਂ ਨਾਲ ਭਰੇ ਗੱਡਿਆਂ ਨੂੰ ਰੋਕ ਕੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ ਸੀ। ਇਹ ਗੱਲ ਉਦੋਂ ਦੀ ਹੈ ਜਦੋਂ ਸਿੱਖਾਂ ਦੇ ਸਿਰਾਂ ਦਾ ਮੁੱਲ ਅੱਸੀ ਅੱਸੀ ਰੁਪਏ ਪਾਇਆ ਗਿਆ ਸੀ। ਜਿਵੇਂ ਕਿ ਪਹਿਲਾਂ ਦੱਸਿਆ ਜਾ ਚੁੱਕਾ ਹੈ ਕਿ ਇਹ ਪੁਲ ਮੁਗਲ ਸਮੇਂ ਦੇ ਤਿੰਨ ਪੁਲਾਂ ਵਿੱਚੋਂ ਬਚਿਆ ਇੱਕੋ ਇੱਕ ਪੁਲ ਹੈ, ਜਿਹਦੀ ਸੰਭਾਲ ਕੀਤੀ ਜਾਣੀ ਚਾਹੀਦੀ ਹੈ।